ਗੱਟੂ ਵੇਚ ਲਈਏ ਮਹਿੰਗਾਈ ਬੜੀ ਆ ਸੌਖੇ ਰਵਾਂਗੇ।
ਉਹ ਮੇਰਾ ਮਨ ਨਹੀਂ ਮੰਨਦਾ ਗੱਟੂ ਵੇਚਣ ਨੂੰ।
ਕਿਉਂ?
ਉਹ ਨਹੀਂ ਯਾਰ ਗੱਟੂ ਨਾ ਥੋੜਾ ਜਿਹਾ ਮੇਰਾ ਹਮ, ਨਹੀਂ ਗੱਟੂ ਨਹੀਂ ਵੇਚਣਾ।
ਵੇਚ ਲਈਏ ਮੰਨਿਆ ਕਰ ਸੌਖੇ ਰਵਾਂਗੇ ਆਪਾਂ।
ਜਿੰਨਾ ਚਿਰ ਤੱਕ ਮੈਂ ਨਾ ਇਸ ਘਰ ਚ ਉਹਨਾਂ ਦਾ ਗੱਟੂ ਨੀ ਮੈਂ ਵੇਚਣ ਦੇਣਾ। ਆਵੇ ਆਪਣਾ ਕਿਹੜਾ ਗੱਟੂ ਲੈਣ ਆਉਂਦਾ ਵੇਖਾਂ ਭਜੋਨਾ ਕਿੱਦਾਂ ਮੈਂ।
ਉਹ ਜਾ ਯਾਰ ਲੈ ਜਾ ਇਹਨੂੰ ਜਿੱਥੇ ਚੱਲੇ ਜੇ।
ਆ ਜਾ ਬਾਬਾ ਯਾਰ।
ਮੈਂ ਜਵਾਕ ਆ ਦੱਸ ਮੈਨੂੰ ਪਤਾ ਨਹੀਂ ਕਿਹੜੇ ਟਾਈਮ ਤੇ ਕਿੱਦਾਂ ਚੱਲਣਾ ਵਾ।
ਵੇਚ ਲੈਨੇ ਆ ਟੈਨਸ਼ਨ ਨਾ ਲੈ।
ਗੱਲ ਸੁਣ ਮੇਰੀ ਤੇਰੇ ਕਹਿਣ ਤੇ ਮੈਂ ਗੱਟੂ ਦੇ ਵੇਚਣ ਲੱਗਾ ਵਾਂ ਪਰ ਮੈਨੂੰ ਕਿਸੇ ਗੱਲ ਦਾ ਘਾਟਾ ਨਹੀਂ ਪੈਣਾ ਚਾਹੀਦਾ।
ਮੈਂ ਹੈਗਾ ਆ ਨਾ ਟੈਨਸ਼ਨ ਨਾ ਲੈ ਘਾਟਾ ਨਹੀਂ ਪੈਂਦਾ ਦੋਵੇਂ ਰਲ ਕੇ ਵੇਚ ਲੈਂਦੇ ਆ।
ਚੱਲ ਠੀਕ ਆ ਫਿਰ ਕਰ ਆਪਣੀ ਕਾਰਵਾਈ ਸ਼ੁਰੂ।
ਆਹ ਠੀਕ।
ਉਹ ਯੂਨੀਵਰਸਿਟੀ ਕੁਲਚੇ ਸਵਾਦ ਸੀ ਨਾਲ ਚਾਹ।
ਓਏ ਲਿਆ।
ਕੀ?
ਉਹ ਜਿਹੜੀ ਫੋਨ ਤੇ ਤੇਰੇ ਨਾਲ ਗੱਲ ਹੋਈ ਗ੍ਰਿਪ ਲਿਆ ਵਾਂ।
ਉਹ ਮੈਨੂੰ ਕੁਝ ਨਹੀਂ ਲੱਭਾ ਲੱਭਾ।
ਉਹ ਯਾਰ ਟੋਕੇ ਲਾਗੇ ਪਿਆ ਸੀ।
ਚਲੋ ਮੈਂ ਲੈ ਕੇ ਆਉਣਾ।
ਢਾਈ ਘੰਟੇ ਤੂੰ ਅੱਗੇ ਲੇਟ ਆਇਆ ਅੱਧਾ ਘੰਟਾ ਸਾਰਾ ਬੱਤੀ ਆਉਂਦੀ ਆ। ਪਿੰਡ 'ਚ ਰੌਲਾ ਪਿਆ ਕਿ ਤੂੰ ਹਰ ਥਾਂ ਲੇਟ ਪਹੁੰਚਦਾ ਵਾਂ ਤੇ ਅੱਜ ਮੇਰੇ ਕੋਲ ਵੀ ਤੂੰ ਲੇਟ ਪਹੁੰਚਿਆ ਤੂੰ ਇਹ ਗੱਲ ਸਾਬਤ ਕਰ ਦਿੱਤੀ ਆ।
ਮੈਂ ਲੈ ਕੇ ਆਉਣਾ। ਮੈਂ ਲੈ ਕੇ ਆਉਣਾ।
ਉਹ ਗੱਲ ਸੁਣ ਹੁਣ ਜੇ ਤੂੰ ਗਿਆ ਨਾ ਤੇ ਸ਼ਾਮਾਂ ਹੀ ਪਾ ਕੇ ਆਏਗਾ। ਉਸ ਪਏ ਤੇ ਮੇਰਾ ਸਾਈਕਲ ਲੱਗਾ ਲੈ ਜਾ ਤੇ ਤਿੱਤਰ ਹੋ ਜਾ।
ਉਹ ਗੁਰੂਆ ਜਿਹੜਾ ਤੂੰ ਮੈਨੂੰ ਹੌਸਲਾ ਦਿੱਤਾ ਨਾ ਉਹਨੇ ਤੇ ਧਰਮ ਨਾਲ ਸਵਾਦ ਹੀ ਲਿਆਤਾ। ਓਏ ਅਨੂ ਜਾ। ਉਹ ਗੁਰੂਆ ਆਪਣੇ ਨਾਲ ਲੱਗਣ ਤੇ ਤੇ ਗੱਡੀ ਤੇ ਝਰੀਟਾਂ ਪੈ ਜਾਣਗੀਆਂ। ਕਿੱਧਰੋਂ ਆਏ ਨਵਾਬ ਸਾਹਿਬ?
ਹੁਣ ਤੇ ਮਾੜਾ ਮੈਂ ਘਰੋਂ ਆਇਆ ਵਾਂ ਜੇ ਮੈਨੂੰ ਛਿੱਤਰ ਨਾ ਹੁੰਦੀ ਤੇਰੀ ਮੈਂ ਬਹੁਤ ਬੇਇੱਜ਼ਤੀ ਕਰਨੀ ਸੀ ਅੱਜ।
ਉਹ ਆਪਾਂ ਆਪਣੇ ਕੰਮ ਚੱਲੀਏ ਜਿਹੜੀ ਆਪਾਂ ਸਲਾਹ ਕੀਤੀ ਸੀ।
ਹਾਂ। ਉਹ ਗੱਲ ਸੁਣ ਉਹ ਅੱਧਾ ਕਿੱਲਾ ਵੇਚ ਕੇ ਨਾ ਤੇ ਸੈਕਿੰਡ ਹੈਂਡ ਨੈਨੋ ਲੈ ਲਾ ਛੇਤੀ ਪਹੁੰਚ ਤੇ ਜਾਇਆ ਕਰੇਗਾ। ਤਰਲੇ ਮਾਰਦਾ ਫਿਰਦਾ।
ਕੋਈ ਨਹੀਂ ਮਾੜਾ ਸਮਾਂ ਸਭ ਤੇ ਹੁੰਦਾ ਪਰ ਹੁਣ ਇਹ ਮਾੜਾ ਸਮਾਂ ਇੱਥੇ ਲਿਆਉਣਾ ਇਹ ਕਰਾਂ।
ਓ ਹੋ ਹੋ ਇੰਨਾ ਮਾੜਾ ਹਾਲ ਪੰਜਾਬ ਦਾ ਗੁਰੂਆ। ਮੈਂ ਤੇ ਆਪਣੇ ਹਲਕੇ ਦੇ ਕਦੀ ਵੀ ਨਹੀਂ ਇੰਨੇ ਮਾੜੇ ਹਾਲ ਹੋਣ ਦਊਗਾ। ਬਹੁਤ ਹੀ ਜ਼ਿਆਦਾ ਮਾੜਾ ਹਾਲ।
ਸਰਪੰਚ ਸਾਹਿਬ।
ਕਿਹੜਾ ਆ ਗਿਆ ਹੁਣ?
ਆਪਾਂ ਹੀ ਆ।
ਉਹ ਕਿੰਨੇ ਜਾਣੇ ਆ?
ਮੈਂ ਇਕੱਲਾ ਹੀ ਆ।
ਉਹ ਤੂੰ ਆ ਆ ਬੈ ਕੀ ਮਾਹੌਲ ਪਿੰਡ ਦਾ ਫਿਰ?
ਪਿੰਡ ਦਾ ਮਾਹੌਲ ਚੱਲ ਮਾੜਾ ਹੀ ਆ।
ਕੀ ਹੋ ਗਿਆ ਹੁਣ?
ਗੱਟੂ ਵਿੱਚ ਲੱਗਾ ਪਿੰਡ ਦੇ ਵਿੱਚ।
ਉਹਦੇ ਵਿੱਚ ਤੇ ਲੱਗਾ ਗੱਟੂ ਸਰਪੰਚ ਦੇ ਹੁੰਦਿਆਂ। ਲੋਕਾਂ ਨੇ ਯਾਰ ਮੈਨੂੰ ਸਰਪੰਚ ਚੁਣਿਆ ਆਪਣੀਆਂ ਵੋਟਾਂ ਪਾ ਕੇ ਨਾਲ ਸਰਪੰਚ ਦੇ ਹੁੰਦੇ ਗੱਟੂ ਵੇਚ ਦੂਗਾ ਕੋਈ। ਇਹ ਇਦਾਂ ਨਹੀਂ ਹੋਣ ਦਿੰਦੇ ਫਿਰ ਆਪਾਂ।
ਕਰਨੈਲ ਸਿੰਘ ਕੈਲਾ ਵਾਲਾ ਲੱਗਾ ਵੇਚਣ।
ਕਰਨੈਲ ਸਿੰਘ ਕੇਲਾ। ਇਹਦਾ ਵੀ ਕੁਛ ਨਾ ਕੁਛ ਕਰਨਾ ਹੀ ਪੈਣਾ ਵਾ।
ਤੁਸੀਂ ਕਦੋਂ ਕਰਨਾ? ਪਰ ਉਹ ਗਲਤ ਕੰਮ ਕਰੀ ਜਾਣ ਡਿਆ ਨਾ।
ਅੱਛਾ ਤੇ ਕੀ ਕਰੀਏ ਫਿਰ
ਸੋਚਣ ਕਿ ਡੇ ਜੋ ਆਪਾਂ ਨੂੰ ਲੋਕਾਂ ਨੇ ਵੋਟ ਪਾਉਣ ਲਈ ਸੋਚਿਆ ਨਹੀਂ 5 ਸਾਲ ਦੀ ਸਰਪੰਚੀ ਆ 10 ਸਾਲ ਹੋ ਜੂਗੀ।
ਅੱਛਾ। ਚੱਲ ਫਿਰ ਗੁਰੂਆ ਉੱਠ ਕਾਕਾ।
ਚਲੋ।
ਕਰਨੈਲ ਸਿੰਘ।
ਕਿਹੜਾ ਆ ਸਰਪੰਚ ਸਾਹਿਬ ਕਿਵੇਂ ਆਉਣੇ ਹੋਏ ਆ?
ਉਹਨੇ ਤੇ ਤੇਰੇ ਵੱਲ ਹੀ ਹੋਏ ਆ। ਮੈਂ ਤੇ ਤੈਨੂੰ ਬੰਦਾ ਹੀ ਬੜਾ ਸਿੱਧਾ ਸਾਦਾ ਸਮਝਦਾ, ਕੀ ਚੱਕਰ ਹੋ ਗਿਆ ਵਾ, ਗੱਟੂ ਵਗੈਰਾ ਵੇਚਣ ਲੱਗ ਪਿਆ ਪਿੰਡ ਦੇ ਵਿੱਚ?
ਉਹ ਗੱਟੂ ਵੇਚਣਾ ਕਿਹੜੀ ਗਲਤ ਗੱਲ ਆ ਜੀ? ਉਹ ਜੇ ਤੁਹਾਨੂੰ ਸ਼ੌਂਕ ਆ, ਸ਼ੌਂਕ ਸਾਰਿਆਂ ਨੂੰ ਹੁੰਦਾ ਵਾ।
ਸ਼ੌਂਕ
ਤੁਸੀਂ ਮੈਨੂੰ ਦੇ ਦਿਓ ਪੈਸੇ ਤੇ ਮੈਂ ਤੁਹਾਨੂੰ ਦੇ ਦੂੰਗਾ ਗੱਟੂ।
ਸ਼ੌਂਕ ਤੇ ਫਿਰ ਸਾਰੇ ਪਿੰਡ ਵਾਲੇ ਫਿਰ ਗਲਤ ਪਾਲ ਲੂਗੇ ਸਰਪੰਚ ਦੇ ਹੁੰਦੇ ਆ। ਸਰਪੰਚ ਦੇ ਇਦਾਂ ਦੇ ਕੰਮ ਨਹੀਂ ਹੋਣ ਦਿੰਦਾ ਪਿੰਡ ਦੇ ਵਿੱਚ।
ਉਹ ਸਰਪੰਚ ਸਾਹਿਬ, ਮੈਨੂੰ ਘਰ 'ਚ ਪੈਸਿਆਂ ਦੀ ਲੋੜ ਹੀ, ਮੈਂ ਤੇ ਤਾਂ ਗੱਟੂ ਵੇਚਣ ਲੱਗਾ ਵਾਂ, ਨਹੀਂ ਤੇ ਮੇਰਾ ਕਿਹੜਾ ਜੀ ਕਰਦਾ ਗੱਟੂ ਵੇਚਣ ਨੂੰ।
ਵੇਖ ਲਾ, ਤੇਰੇ ਕੋ ਘਰੇ ਪੈਸੇ ਤੇ ਥਾਣੇ ਦੇ ਵਿੱਚ ਪੜੇ ਨਹੀਂ ਗਿਣੇ ਜਾਣੇ। ਆਪਣੇ ਦਿਮਾਗ ਨਾਲ ਕਰ ਲਾ ਸਲਾਹ ਤੇ ਸੋਚ ਲਾ ਹੁਣੇ ਹੀ ਤੂੰ
ਉਹ ਐਡੀ ਕਿਹੜੀ ਗੱਲ ਹੋ ਗਈ ਆ ਜਿਹੜੀ ਥਾਣੇ ਪਹੁੰਚ ਗਈ ਤੇ ਪੜਿਆਂ ਤੇ ਮੁੱਕਣ ਡਈ ਆ?
ਮੈਂ ਤੈਨੂੰ ਆਪਣੇ ਕੰਨੀ ਸੁਣਿਆ ਸੀ, ਤੂੰ ਗੱਟੂ ਵੇਚਣ ਦੀ ਗੱਲ ਕਰਦਾ ਵਾਂ, ਤੈਨੂੰ ਯਾਦ ਕਿ ਮੈਂ ਨਹੀਂ ਜਿਹੜਾ ਹਰ ਕੋਈ ਜਗ੍ਹਾ ਤੇ ਲੇਟ ਪਹੁੰਚਦਾ।
ਗੱਲ ਸੁਣ, ਉਹ ਅੱਧਾ ਕਿੱਲਾ ਵੇਚ ਕੇ ਨਾ ਤੇ ਸੈਕਿੰਡ ਹੈਂਡ ਨੈਨੋ ਲੈ ਲਾ, ਛੇਤੀ ਪਹੁੰਚ ਤੇ ਜਾਇਆ ਕਰੇਗਾ ਤਰਲੇ ਮਾਰ
ਕੋਈ ਨਹੀਂ, ਮਾੜਾ ਸਮਾਂ ਸਭ ਤੇ ਹੁੰਦਾ, ਪਰ ਹੁਣ ਇਹ ਮਾੜਾ ਸਮਾਂ ਇੱਥੇ ਲਿਆਉਣਾ ਇਹ ਕਰਾਂ।
ਅੱਛਾ ਅੱਛਾ, ਉਹ ਤੂੰ ਫਿਰ ਕੰਨੀ ਸੁਣਿਆ ਹੀ ਆ। ਅਸਲ ਗੱਲ ਕੀ ਆ, ਇਹ ਵੇਖਣ ਲਈ ਤੁਹਾਨੂੰ ਮੇਰੇ ਨਾਲ ਕਿਤੇ ਜਾਣਾ ਪੈਣਾ ਵਾ।
ਕਿੱਥੇ ਜਾਣਾ ਪੈਣਾ? ਕਰ ਮੁੰਡਿਆ ਗੱਲ, ਉੱਥੇ ਚੱਲ ਜਾਗੇ।
ਆਓ ਫਿਰ ਮੇਰੀ ਹਵੇਲੀ।
ਚੱਲ ਕਰਨੈਲ ਸਿੰਘ।
ਚਲੋ
ਉਹ ਕੇਲਿਆ ਕਿੰਨਾ ਕੁ ਰਹਿ ਗਿਆ ਵਾ?
ਉਹ ਸਰਪੰਚ ਸਾਹਿਬ, ਆਪਾਂ ਤੇ ਪਹੁੰਚ ਗਏ ਬਸ, ਤੁਸੀਂ ਆਓ ਮੇਰੇ ਨਾਲ।
ਚਲੋ ਚਲੋ।
ਉਹ ਮੇਰੀ ਗੱਲ ਸੁਣ, ਤੁਸੀਂ ਜੇ ਪਿੰਡ ਦਾ ਨਵਾਂ ਸਰਪੰਚ, ਪਿੰਡ 'ਚ ਠੁੱਕ ਬਣ ਜਾਓਗੀ। ਤੁਸੀਂ ਕਿਤੇ ਪਿੱਛੇ ਲੱਗੇ ਜੇ? ਤੁਹਾਨੂੰ ਜਿੱਥੇ ਕਹਿੰਦਾ ਤੁਸੀਂ ਤਾਂ ਨਾਂ ਨਾਲ ਤੁਰੀ ਜਾਂਦੇ। ਥਾਣੇ ਖੜ ਕੇ ਦੋ ਪੜੇ ਮਰਵਾਓ ਇਹਦੇ, ਕੋਈ ਗਲਤ ਕੰਮ ਕਰਨੋਂ ਰੁਕ ਜੂਗਾ ਇਹ।
ਉਹ ਮੈਨੂੰ ਸਾਰਿਆਂ ਦੀ ਸੁਣਨੀ ਪੈਣੀ ਪਿੰਡ ਦੇ ਵਿੱਚ, ਇਹਦੀ ਵੀ ਸੁਣ ਲੈਂਦੇ ਆ ਪਟਿਆਂ ਦੀ ਤੇ ਆਪਾਂ ਉਦਾਂ ਵੀ ਨੀ ਕੋਈ ਕਸਰ ਛੱਡਣੀ। ਇਹ ਕਦੀ ਵੇਖੀ ਤੇ ਸਹੀ ਕਹਿੰਦਾ ਕੀ ਆਪਾਂ ਨੂੰ। ਚੱਲ ਆ ਚੱਲੀਏ। ਉਹ ਕਰਨੈਲ ਸਿੰਘ ਗੁਰਗਾ, ਪੈਸੇ ਧੇਲੇ ਦੀ ਲੋੜ ਹੀ ਤੇ ਕਰੀ ਮੇਰੇ ਕੋ ਤੇ ਆਉਂਦਾ ਸਰਪੰਚ ਕੋ। ਸਰਪੰਚ ਆਪਾਂ ਪਿੰਡ ਦੇ ਗੁਰਗਾ, ਪੈਸੇ ਦੀ ਨਾ ਤੇਰੀ ਮਦਦ ਕਰਦੇ। ਉਧਰ ਪਿੰਡ ਵਾਲਿਆਂ ਨੇ ਤੇਰਾ ਗੁੱਡਾ ਬੰਨਿਆ, ਤੂੰ ਗੱਟੂ ਵਗੈਰਾ ਵੇਚਣੇ ਚਾਲੂ ਕੀਤੇ, ਕੀ ਚੱਕਰ ਕੀ ਆ?
ਉਹ ਸਰਪੰਚ ਸਾਹਿਬ, ਤੁਸੀਂ ਕਿਹੜਾ ਮੈਨੂੰ ਨਵਾਂ ਜਾਣਨ ਲੱਗੇ ਜੇ? ਉਹ ਮਹੀਨੇ ਖੰਡ ਨੂੰ ਨਾ ਮੇਰੀ ਕੁੜੀ ਦਾ ਵਿਆਹ ਵਾ, ਤੇ ਤੂੰ ਕੰਨੀ ਸੁਣਿਆ ਸੀ ਨਾ, ਹੁਣ ਅੱਖੀਂ ਵੇਖ ਲਾ। ਜਿਹੜਾ ਗੱਟੂ ਮੈਂ ਵੇਚਣਾ ਨਾ, ਉਹ ਗੁੱਡੀ ਡੋਣ ਵਾਲਾ ਨਹੀਂ ਆ, ਉਹ ਆ ਵਾ।